ਮੇਰਾ ਨਾਮ ਸਨੀ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਜਲਾਲਾਬਾਦ ਤੋਂ ਜੀ।
ਮਾਮਲਾ ਕੀ ਹੋਇਆ ਸੀ ਉਸ ਦਿਨ ਪੂਰਾ?
ਮਾਮਲਾ ਇਹ ਜੀ, ਮੇਰਾ ਛੋਟਾ ਭਰਾ ਜੋ ਦੁਕਾਨ ਤੇ ਬਹਿੰਦਾ ਹੈ, ਉਹਦੇ ਕੋਲ ਗਾਹਕ ਆਏ ਸੀ ਐਤਵਾਰ ਸਮਾਨ ਲੈਣ।
ਜੀ। ਜੀ।
ਤੇ ਉਹ ਕਹਿ ਗਏ ਸੀ ਤੁਹਾਨੂੰ ਸੋਮਵਾਰ ਪੇਮੈਂਟ ਦੇ ਦਾਂਗੇ।
ਜੀ।
ਤੇ ਪਰ ਉਹਨਾਂ ਨੇ ਸੋਮਵਾਰ ਉਹਨਾਂ ਨੂੰ ਫੋਨ ਕੀਤਾ ਗਿਆ, ਪਰ ਉਹ ਪੇਮੈਂਟ ਨਹੀਂ ਦੇਣ ਆਏ।
ਜੀ।
ਮੰਗਲਵਾਰ ਨੂੰ ਕੋਈ ਸਮਾਨ ਘਟਿਆ, ਕੋਈ ਤਿੰਨ ਗੱਟੇ ਘਟ ਗਏ ਉਹਨਾਂ ਦੇ, ਉਹ ਲੈਣ ਆਏ ਦੁਕਾਨ ਤੇ।
ਜੀ।
ਤੇ ਮੇਰੇ ਭਰਾ ਨੇ ਕਿਹਾ ਤੁਸੀਂ ਪੇਮੈਂਟ ਦਿਓ।
ਕੀ ਨਾਮ ਹੈ ਭਰਾ ਤੁਹਾਡੇ ਦਾ?
ਕਰਨ।
ਜੀ।
ਪਰ ਉਹਨਾਂ ਨੇ ਕੀ ਕੀਤਾ, ਪੇਮੈਂਟ ਨਹੀਂ ਦਿੱਤੀ।
ਜੀ।
ਤਿੰਨ ਗੱਟੇ ਆਪੇ ਹੀ, ਤੁਸੀਂ ਵੀਡੀਓ ਵੇਖ ਸਕਦੇ ਜੇ, ਉਹ ਤਿੰਨ ਗੱਟੇ ਆਪ ਹੀ ਲੱਦ ਕੇ ਲੈ ਆਏ ਮੋਟਰਸਾਈਕਲ ਦੇ ਉੱਤੇ।
ਅੱਛਾ ਜੀ।
ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਗੱਟੇ ਲੱਦ ਲੈਣ ਦੋ, ਤੁਹਾਨੂੰ ਪੇਮੈਂਟ ਦੇਣੇ ਆ।
ਅੱਛਾ।
ਤੇ ਉਸ ਤੋਂ ਬਾਅਦ ਗੱਟੇ ਲੱਦਣ ਤੋਂ ਬਾਅਦ ਮੇਰੇ ਬ੍ਰਦਰ ਨੇ ਫਿਰ ਮੰਗ ਕੀਤੀ ਪੇਮੈਂਟ ਦਿਓ।
ਹੂੰ।
ਉਹਨੇ ਮੋਬਾਈਲ ਵਿਖਾਇਆ ਜੀ, ਮੇਰੇ ਬੈਲੈਂਸ ਨਹੀਂ, ਫਲਾਣਾ ਨਹੀਂ, ਢਮਕਾਣਾ ਨਹੀਂ। ਤੇ ਮੇਰੇ ਭਰਾ ਕਹਿੰਦਾ ਨਹੀਂ ਯਾਰ, ਤੁਸੀਂ ਨਾ ਪੇਮੈਂਟ ਦਿਓ ਜੋ ਆਪਣੀ ਗੱਲ ਹੋਈ ਏ। ਤੇ ਉਹਨਾਂ ਨੇ ਬੜਾ ਉਕਸਾਇਆ ਮੇਰੇ ਭਰਾ ਨੂੰ। ਪੰਦਰਾਂ ਵੀਹ ਮਿੰਟ ਉਕਸਾਉਣ ਤੋਂ ਬਾਅਦ ਉਹਨੇ ਆਪਣੇ ਛੋਟੇ ਮੇਰੇ ਛੋਟੇ ਭਰਾ ਨੂੰ ਫੋਨ ਕੀਤਾ ਕਿ ਆਓ ਇੱਥੇ, ਉਹ ਗਾਲੀ ਗਲੋਚ ਕਰ ਰਹੇ ਨੇ। ਤੇ ਮੇਰਾ ਛੋਟਾ ਭਰਾ ਆਇਆ, ਉਹਨੇ ਪੇਮੈਂਟ ਦੀ ਮੰਗ ਕੀਤੀ ਬਾਹਰ ਵਾਲੀ ਵੀਡੀਓ 'ਚ।
ਹੂੰ। ਹੂੰ, ਉਹਦਾ ਕੀ ਨਾਂ ਹੈ ਛੋਟੇ ਭਰਾ ਦਾ?
ਉਹਦਾ ਨਾਮ ਮਨੀ, ਜੋ ਇੱਥੇ ਜਿਹਨੂੰ ਸੱਟਾਂ ਲੱਗੀਆਂ ਨੇ, ਇੱਥੇ ਹਸਪੀਟਲ ਐਡਮਿਟ ਹੈ ਉਹ।
ਜੀ। ਜੀ।
ਉਹਨੇ ਮੰਗ ਕੀਤੀ ਪੈਸੇ ਦੀ, ਪਰ ਉਹਨਾਂ ਨੇ ਪੇਮੈਂਟ ਨਹੀਂ ਦਿੱਤੀ। ਜਿਹੜੇ ਗੱਟੇ ਲੱਦੇ ਸੀ ਉਹ ਚਲਾ ਚਲਾ ਕੇ ਬਾਹਰ ਸੱਟੇ ਸਾਡੀ ਦੁਕਾਨ ਤੇ, ਤੇ ਅੰਦਰ ਆ ਕੇ ਕਹਿੰਦੇ ਚਲੋ ਪੇਮੈਂਟ ਦੇਨੇ ਆ।
ਹੂੰ। ਹੂੰ। ਹੂੰ।
ਤਿੰਨ ਵਾਰੀ ਪੇਮੈਂਟ ਉਹਨਾਂ ਨੇ ਸਕੈਨਰ ਕੀਤੀ ਏ ਤੇ ਗਲਤ ਪਿੰਨ ਲਾਤਾ।
ਅੱਛਾ।
ਬਾਅਦ ਚੋਂ ਕਹਿੰਦੇ ਤੁਹਾਨੂੰ ਪੇਮੈਂਟ ਆ ਗਈ।
ਹੂੰ।
ਜਦੋਂ ਪੇਮੈਂਟ ਨਹੀਂ ਆਈ, ਮੇਰਾ ਭਰਾ ਬਾਹਰ ਗਿਆ, ਹਾਲੇ ਤੁਹਾਡੀ ਪੇਮੈਂਟ ਨਹੀਂ ਆਈ। ਤੇ ਚੌਥੀ ਵਾਰੀ ਉਹਨੇ ਪੇਮੈਂਟ ਪਾਤੀ।
ਹੂੰ।
ਪਾਉਣ ਤੋਂ ਬਾਅਦ ਉਹਨੂੰ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਐਡੀ ਗੰਦੀਆਂ ਗਾਲਾਂ ਕੱਢੀਆਂ ਮੀਡੀਆ 'ਚ ਕਿ ਉਹ ਆਪ ਨੂੰ ਸ਼ਰਮ ਆਉਂਦੀ ਹੈ ਇਸ ਗੱਲ ਦੀ।
ਹੂੰ। ਹੂੰ।
ਉਹਨੇ ਗਾਲਾਂ ਕੱਢੀਆਂ, ਜਿੱਥੋਂ ਝਗੜਾ ਹੋ ਗਿਆ।
ਹੂੰ।
ਉੱਥੇ ਮੇਰੇ ਭਰਾ ਦੀ ਚੀਚੀ ਤੇ ਸੱਟ ਲੱਗੀ, ਉਹਦੀ ਹੱਡੀ ਕਰੈਕ ਹੋਈ।
ਹੂੰ।
ਅਸੀਂ ਹਸਪੀਟਲ ਇਲਾਜ ਕਰਾਉਣ ਗਏ, ਇਹ ਉੱਥੇ ਪਹਿਲਾਂ ਹੀ ਦਾਖਲ ਪਏ ਸੀ।
ਹੂੰ। ਅੱਛਾ।
ਉੱਥੇ ਇਹਨਾਂ ਨੇ ਘੱਟੋ ਘੱਟ ਵੀ ਪੰਦਰਾਂ ਵੀਹ ਬੰਦੇ ਸੀ, ਨਾਲ ਔਰਤਾਂ, ਸਾਡੇ ਤੇ ਹਮਲਾ ਦੇਤਾ।
ਹੂੰ। ਹੂੰ।
ਤੇ ਮੇਰੇ ਭਰਾ ਨੂੰ ਬਹੁਤ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ, ਉਹਦਾ ਜਬਾੜਾ ਟੁੱਟ ਗਿਆ ਤੇ ਨਾਲ ਸਿਰ 'ਚ ਬੜੀਆਂ ਸੱਟਾਂ ਲੱਗੀਆਂ।
ਹੂੰ।
ਮੇਰੇ ਵੀ ਸੱਟਾਂ ਲੱਗੀਆਂ ਸੀ, ਪਰ ਹੁਣ ਮੈਂ ਠੀਕ ਹਾਂ।
ਹੂੰ। ਹੂੰ।
ਮੇਰੀ ਅੱਖ 'ਚ ਹਾਲੇ ਵੀ ਮੈਨੂੰ ਧੁੰਦਲਾ ਵਿਖਾਉਂਦਾ।
ਹੂੰ।
ਤੇ ਉਸ ਤੋਂ ਬਾਅਦ ਇੱਥੇ ਹਸਪੀਟਲ ਲਿਆਂਦਾ ਗਿਆ ਐਮਰਜੈਂਸੀ 'ਚ, ਜਿੱਥੇ
ਹੂੰ।
ਕਿੱਥੇ ਹਸਪੀਟਲ ਜਾਂਦਾ ਗਿਆ?
ਇੱਥੇ ਫਰੀਦਕੋਟ ਰੈਫਰ ਕੀਤਾ,
ਅੱਛਾ।
ਹੂੰ।
ਸੀਰੀਅਸ ਕੀ ਕੰਡੀਸ਼ਨ ਤੇ ਡਾਕਟਰ ਸਾਹਿਬ ਨੇ ਰੈਫਰ ਕਰਤਾ।
ਜੀ।
ਜੀ।
ਇੱਥੇ ਉਹਨੂੰ ਰੈਫਰ ਕੀਤਾ ਗਿਆ। ਇੱਕ ਆਪਰੇਸ਼ਨ ਉਹਦਾ ਹੋ ਗਿਆ ਜਬਾੜੇ ਦਾ, ਤੇ ਹਾਲੇ ਡਾਕਟਰ ਸਾਹਿਬ ਕਹਿੰਦੇ ਦੂਜਾ ਆਪਰੇਸ਼ਨ ਹੋਏਗਾ, ਉਹ ਹਾਲੇ ਥੋੜੀ ਕੰਡੀਸ਼ਨ ਖਰਾਬ ਏ, ਉਹ ਬਾਅਦ ਚ ਕੀਤਾ ਜਾਵੇਗਾ।
ਹੂੰ। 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 ਹੂੰ।
ਤੇ ਬਾਕੀ ਮੈਂ ਆਪਣੇ ਭਰਾ ਦੀ ਵੀਡੀਓ ਵੀ ਵਿਖਾਣਾ ਤੁਹਾਨੂੰ, ਜਿਹਦੇ ਵਿੱਚ ਉਹਦੇ ਕੋਲ ਬੋਲਿਆ ਨਹੀਂ ਜਾਂਦਾ, ਇਸ ਕਰਕੇ ਮੈਂ ਬੋਲ ਰਿਹਾ।
ਤੇ ਮੈਂ ਪ੍ਰਸ਼ਾਸਨ ਅੱਗੇ ਮੰਗ ਕਰਨਾ, ਜਿਵੇਂ ਮੈਂ ਆਪਣੀ ਦੁਕਾਨ ਦੀ ਵੀਡੀਓ ਪਾਈ ਏ, ਉਵੇਂ ਹੀ ਹਸਪੀਟਲ ਦੀ ਵੀਡੀਓ ਵੀ ਜਗ ਜ਼ਾਹਿਰ ਕੀਤੀ ਜਾਵੇ।
ਕੀ ਮੰਗ ਕਰਦੇ ਹੋ?
ਕਿ ਪ੍ਰਸ਼ਾਸਨ ਜੋ ਆਧਾਰ ਤੇ ਜੋ ਸੀਸੀਟੀਵੀ ਚ ਵਿਖਾ ਕੇ ਜਿਹੜਾ ਉੱਥੇ ਹੋਇਆ ਹਸਪੀਟਲ ਦੇ ਵਿੱਚ, ਉਹ ਦੇਖ ਕੇ ਸਾਨੂੰ ਇਨਸਾਫ ਦਿਵਾਇਆ ਜਾਵੇ।